ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬ ਦੇ ਪੰਜਾਬੀਆਂ ਸਾਰੇ ਭੈਣਾਂ ਤੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਨਾਲ ਹੀ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਪ੍ਰਮੁੱਖਤਾ ਪ੍ਰਬੰਧ ਆਉਣ ਵਾਲੇ ਸਮੇਂ ਦੇ ਵਿੱਚ 10 ਸਤੰਬਰ ਲਈ ਜੋ ਵਿਆਹ ਪੁਰਬ ਲਈ ਕੀਤੇ ਜਾ ਰਹੇ ਨੇ, ਸਭ ਤੋਂ ਪਹਿਲਾਂ ਸਾਡੇ ਮਾਨਯੋਗ ਸਤਿਕਾਰਯੋਗ ਐਸਐਸਪੀ ਸਾਹਿਬ ਬਟਾਲਾ ਸ੍ਰੀ ਸੁਹੇਲ ਕਾਸਮ ਵੀਰ ਜੀ, ਉਹਨਾਂ ਵੱਲੋਂ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮਾਨਯੋਗ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਪੂਰਾ ਉਪਰਾਲਾ ਕਰ ਰਹੇ ਨੇ। ਸੜਕਾਂ ਜਿੱਥੇ ਜਿੱਥੇ ਵੀ ਖਰਾਬ ਨੇ, ਉਹਨਾਂ ਦਾ ਪੂਰਾ ਉਪਰਾਲਾ ਕੀਤਾ ਜਾ ਰਿਹਾ ਕਿ ਪਾਲਕੀ ਸਾਹਿਬ ਜਦੋਂ ਵੀ ਆਉਂਦੀ ਆ, ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦੁਵਿਧਾ ਪਰੇਸ਼ਾਨੀ ਨਾ ਹੋਵੇ, ਕਿਉਂਕਿ ਜਿਹੜਾ ਕੋਰੀਡੋਰ ਬਾਈਪਾਸ ਰਸਤਾ ਬਣ ਰਿਹਾ ਅਜੇ, ਉਹਦੇ ਕਰਕੇ ਸੜਕਾਂ ਦੀਆਂ ਮੁਸ਼ਕਲਾਂ ਹੈਗੀਆਂ ਸੀ, ਉਹਨਾਂ ਨੂੰ ਵੀ ਕਵਰ ਕਰਕੇ ਡੀਸੀ ਸਾਹਿਬ ਨੇ, ਮਾਨਯੋਗ ਐਸਐਸਪੀ ਸਾਹਿਬ ਨੇ, ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਹਲਕਾ ਬਟਾਲਾ ਐਮਐਲਏ ਸਾਹਿਬ, ਉਪ ਪ੍ਰਧਾਨ ਪੰਜਾਬ, ਜਿਨ੍ਹਾਂ ਦੇ ਉਪਰਾਲਾ ਸਦਕਾ ਸਾਰੀਆਂ ਸੰਗਤਾਂ ਲਈ ਪ੍ਰਮੁੱਖਤਾ ਪ੍ਰਬੰਧ ਕੀਤੇ ਜਾ ਰਹੇ ਆ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਸ ਵਾਰ ਬਾਬੇ ਦਾ ਵਿਆਹ ਪਹਿਲਾਂ ਨਾਲੋਂ ਵੀ ਲੱਖਾਂ ਸੰਗਤਾਂ ਦੇ ਨਾਲ ਵਾਧਾ ਪਾਇਆ ਜਾਏਗਾ, ਬਹੁਤ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ। ਔਰ ਜਿਹੜੇ ਲੰਗਰ ਦੇ ਪ੍ਰਬੰਧ ਨੇ, ਸਾਰਿਆਂ ਨੂੰ ਤਰੀਕੇ ਨਾਲ ਸਮਝਾਇਆ, ਜਿੰਨੇ ਜਿੰਨੇ ਵੀ ਲੰਗਰ ਕਮੇਟੀ ਵਾਲੇ ਨੇ, ਸਾਰਿਆਂ ਨੂੰ ਬੁਲਾ ਕੇ ਪ੍ਰਸ਼ਾਸਨ ਵੱਲੋਂ, ਐਮਐਲਏ ਸਾਹਿਬ ਵੱਲੋਂ ਬੇਨਤੀਆਂ ਕੀਤੀਆਂ ਗਈਆਂ ਕਿ ਬੜੇ ਤਰੀਕੇ ਨਾਲ, ਜਿਹਦੇ ਨਾਲ ਰਸ਼ ਨਾ ਹੋਵੇ, ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀਆਂ ਸੰਗਤਾਂ ਦਾ ਵੀ, ਤੇ ਜਿਹੜੇ ਟਰੈਕਟਰ ਦੇ ਉੱਪਰ ਪਟਾਕੇ ਚਲਾਉਂਦੇ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਆਪਣੇ ਵੀਰਾਂ ਨੂੰ ਕਿ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਨਾ ਕਰਿਓ। ਬੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਆ ਕਿ ਜਿਸ ਤਰ੍ਹਾਂ ਪਹਿਲਾਂ ਵਾਂਗ ਸੋਧੇ ਲਗਾਏ ਜਾਂਦੇ ਸੀ, ਤੇ ਨਿਹੰਗ ਸਿੰਘਾਂ ਵੱਲੋਂ ਇਹ ਚੇਤਾਵਨੀ ਹੈ, ਜਿਹੜਾ ਹੁੱਲੜਬਾਜ਼ੀ ਕਰੇਗਾ ਟਰੈਕਟਰਾਂ ਦੇ ਉੱਪਰ ਜਾਂ ਤੇਜ਼ ਸਪੀਡ ਨਾਲ ਚਲਾਏਗਾ, ਉਹਦਾ ਹਸ਼ਰ ਮਾੜਾ ਹੋਏਗਾ। ਇਸ ਕਰਕੇ ਮੇਰੀ ਉਹਨਾਂ ਨੂੰ ਬੇਨਤੀ ਹੈ ਵੀਰਾਂ ਨੂੰ ਕਿ ਇਹੋ ਜਿਹਾ ਕੋਈ ਉਪਰਾਲਾ ਹੀ ਨਾ ਕੀਤਾ ਜਾਵੇ ਜਿਹਦੇ ਕਾਰਨ ਬਾਬੇ ਦੇ ਵਿਆਹ ਦੇ ਵਿੱਚ, ਮਾਤਾ ਸੁਲੱਖਣੀ ਜੀ ਦੇ ਵਿਆਹ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ, ਪ੍ਰਸ਼ਾਸਨ ਨੂੰ ਜਾਂ ਸੰਗਤਾਂ ਨੂੰ ਕੋਈ ਕਠਿਨਾਈ ਆਵੇ। ਪਾਲਕੀ ਸਾਹਿਬ ਵਧੀਆ ਢੰਗ ਨਾਲ ਬਟਾਲਾ ਸ਼ਹਿਰ ਦੇ ਵਿੱਚ ਇੱਕ ਪਵਿੱਤਰਤਾ ਦਾ, ਅਮਰਤਾ ਦਾ ਅੰਮ੍ਰਿਤ ਦਾਨ ਕਰੇਗੀ, ਜੋ ਸਾਰੇ ਉਸ ਅੰਮ੍ਰਿਤ ਨੂੰ ਛਕੋ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।